ਸਾਡੇ ਪਿਛਲੇ ਹੁਣ ਤੱਕ ਦਾ ਹਿਸਾਬ 1 ਜਨਵਰੀ ਤੱਕ। ਹੁਣ ਮੇਰੀ ਬੇਨਤੀ ਹੈ ਸਮੂਹ ਸਾਧ ਸੰਗਤ ਜੀਓ, ਸਾਡੇ ਜੋ ਨਵੇਂ ਮੁੱਖ ਸੇਵਾਦਾਰ ਹਨ ਮੇਰੇ ਵੀਰ ਹਰਜੀਤ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਨਾਲ ਸਾਰੇ ਸੋਨੂੰ ਕਹਿੰਦੇ ਹਨ, ਉਹ Guru ਦੀ ਦਾਤ ਪ੍ਰਾਪਤ ਕਰਕੇ ਆਏ ਹਨ, ਅੰਮ੍ਰਿਤ ਛਕ ਕੇ ਆਏ ਹਨ। ਵਧਾਈ ਦੇ ਪਾਤਰ, ਸਮੂਹ ਸਾਧ ਸੰਗਤ ਵੱਲੋਂ ਬਹੁਤ ਬਹੁਤ ਵਧਾਈਆਂ ਉਹਨਾਂ ਨੂੰ। ਮੇਰੀ ਬੇਨਤੀ ਹੈ Guru ਘਰ ਦੇ ਵਜ਼ੀਰ ਬਾਬਾ ਜੀ ਨੂੰ ਕਿ ਉਹਨਾਂ ਨੂੰ ਸਰੋਪਾਉ ਦੇ ਕੇ ਆਪਾਂ ਸਨਮਾਨਿਤ ਕਰੀਏ ਜਾਂ ਤੇ ਬਾਕੀ ਹੋਰ ਵੀ ਜਿਹੜੀ ਕਮੇਟੀ ਸੇਵਾ ਮੁਕਤ ਹੋਈ ਹੈ ਸਾਰੀ ਪਹਿਲੀ ਕਮੇਟੀ ਜੋ ਸੀ, ਉਹਨਾਂ ਨੂੰ ਵੀ ਸਮੂਹ ਵੀਰਾਂ ਨੂੰ ਆਪਾਂ Guru ਪਿਆਰੀ ਸਾਧ ਸੰਗਤ ਵੱਲੋਂ ਤੇ Guru ਘਰ ਵੱਲੋਂ ਸਰੋਪਾਉ ਦੀ ਬਖਸ਼ਿਸ਼ ਦੇ ਕੇ ਸਮੂਹ ਸਾਧ ਸੰਗਤ ਜੀਓ ਉਹਨਾਂ ਦਾ ਸਤਿਕਾਰ ਕਰੀਏ। ਬੇਨਤੀ ਹੈ ਮੇਰੇ ਵੀਰ ਅੱਗੇ ਹਰਜੀਤ ਸਿੰਘ ਅੱਗੇ, ਉਹ ਪਹਿਲਾਂ ਆ ਕੇ ਸਰੋਪਾਉ ਦੀ ਦਾਤ ਪ੍ਰਾਪਤ ਕਰਨ। ਬੋਲੇ ਸੋ ਨਿਹਾਲ। ਇਹ ਸਾਡੀ ਨਵੀਂ ਪ੍ਰਬੰਧਕ ਕਮੇਟੀ Guru ਘਰ ਦੀ ਜੋ ਹੈ ਉਹਦੇ ਮੁੱਖ ਸੇਵਾਦਾਰ ਹਨ। ਹੁਣ ਮੇਰੀ ਬੇਨਤੀ ਹੈ ਜੋ ਪਹਿਲਾਂ ਮੁੱਖ ਸੇਵਾਦਾਰ ਰਹੇ ਹਨ Bhai ਨਰਿੰਦਰ ਸਿੰਘ ਅੱਗੇ, ਉਹ ਆ ਕੇ ਸਰੋਪਾ ਦੀ ਬਖਸ਼ਿਸ਼ ਪ੍ਰਾਪਤ ਕਰਨ। ਬੋਲੇ ਸੋ ਨਿਹਾਲ। ਹੁਣ ਮੇਰੀ ਬੇਨਤੀ ਹੈ ਕਮੇਟੀ ਮੈਂਬਰ ਮੇਰੇ ਵੀਰ Bhai ਸਤਨਾਮ ਸਿੰਘ ਜੀ ਅੱਗੇ, ਉਹ ਆ ਕੇ ਸਰੋਪਾ ਦੀ ਬਖਸ਼ਿਸ਼ ਪ੍ਰਾਪਤ ਕਰਨ। ਉਸ ਦੇ ਨਾਲ ਹੀ ਬੇਨਤੀ ਹੈ Bhai ਨਰਿੰਦਰਜੀਤ ਸਿੰਘ ਜੀ। ਬੋਲ ਸਤਿ ਸ੍ਰੀ ਅਕਾਲ। ਨਾਲ ਹੀ Bhai ਗੁਰਦੀਪ ਸਿੰਘ ਜੀ। ਬੋਲੇ ਸੋ ਨਿਹਾਲ। Bhai ਪਰਮਿੰਦਰ ਸਿੰਘ ਜੀ।
ਬੋਲੇ ਸੋ ਨਿਹਾਲ। ਨਾਲ ਹੀ ਬੇਨਤੀ ਹੈ Bhai ਜਸਵੀਰ Singh ਜੀ, Bhai ਪਰਮਿੰਦਰ Singh ਜੀ, ਤੁਸੀਂ ਆ ਜਾਓ ਨਾ। ਬੋਲੇ ਸੋ ਨਿਹਾਲ। Bhai ਕੁਲਵੰਤ Singh ਜੀ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇਹ ਸਾਡੀ ਸਾਬਕਾ ਸਮੂਹ ਪ੍ਰਬੰਧਕ ਕਮੇਟੀ ਹੈ। ਸਮੂਹ ਸਾਧ ਸੰਗਤ ਜੀਓ, ਆਪ ਜੀ ਨੇ ਸਮੂਹ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਇਹਨਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਜੋ ਅਸੀਂ ਇੱਥੋਂ ਤੱਕ ਪਹੁੰਚ ਚੁੱਕੇ ਹਾਂ। ਹੁਣ ਅੱਗੇ ਵੀ ਮੇਰੀ ਨਵੀਂ ਪ੍ਰਬੰਧਕ ਕਮੇਟੀ ਅੱਗੇ ਵੀ ਬੇਨਤੀ ਹੈ ਕਿ ਭਾਈ ਸਾਰਿਆਂ ਨੇ ਤੇ ਇਹਨਾਂ ਵੀਰਾਂ ਅੱਗੇ ਵੀ ਬੇਨਤੀ ਹੈ ਕਿ ਰਲ ਮਿਲ ਕੇ ਸਾਥ ਦੇਣਾ ਹੈ ਸਾਰਿਆਂ ਨੇ। ਸੇਵਾ ਮੁਕਤ ਨਹੀਂ ਹੋ ਤੁਸੀਂ, ਇਹ ਨਾ ਸੋਚੋ ਕਿ ਅਸੀਂ ਸੇਵਾ ਮੁਕਤ ਹੋ ਗਏ ਹਾਂ ਤੇ ਘਰ ਬੈਠ ਜਾਣਾ ਹੁਣ, ਪਰ ਸੇਵਾ ਇਸੇ ਤਰ੍ਹਾਂ ਵੱਧ ਚੜ੍ਹ ਕੇ ਕਰਨੀ ਹੈ। ਤਕਰੀਬਨ ਮੇਰੇ ਵੀਰ ਨੇ ਦੱਸਿਆ ਕਿ 5 ਲੱਖ ਰੁਪਈਆ ਸਾਡੇ ਗੁਰੂ ਘਰ ਦੇ ਨਾਂ ਤੇ ਕ੍ਰੈਡਿਟ ਹੈ ਬੈਂਕ ਦਾ। ਇਹ ਸਾਰੀ ਸਮੂਹ ਸਾਧ ਸੰਗਤ ਨੇ ਹੰਭਲਾ ਮਾਰ ਕੇ ਲਾਉਣਾ ਹੈ ਸਾਧ ਸੰਗਤ ਜੀਓ, ਤੇ ਸਾਰਿਆਂ ਨੇ ਪਿਆਰ ਨਾਲ ਲਾਉਣਾ ਹੈ। ਮੇਰਾ ਖਿਆਲ ਮੇਰੇ ਵੀਰ Bhai ਨਰਿੰਦਰਜੀਤ Singh ਜੀ ਸੰਗਤਾਂ ਦੇ ਦਰਸ਼ਨ ਕਰਨੇ ਚਾਹੁੰਦੇ ਹਨ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Guru ਪਿਆਰੀ ਸਾਧ ਸੰਗਤ ਜੀ, ਸਾਰੀ Guru ਦੀ ਪਿਆਰੀ ਸਾਧ ਸੰਗਤ, ਇਹ ਜੋ ਵੀ ਕੰਮ, ਜੋ ਵੀ ਗੁਰਦੁਆਰਾ Sahib ਬਣਾਇਆ ਹੈ, ਉਹ ਸਾਰੀਆਂ ਸੰਗਤਾਂ ਨੇ ਬਣਾਇਆ ਹੈ। ਅਸੀਂ ਤਾਂ ਇੱਕ ਸੇਵਾਦਾਰ ਸੀਗੇ ਜਿਹੜੇ ਕਿ ਤੁਹਾਡੀ ਸੇਵਾ ਦੇ ਵਿੱਚ ਅਸੀਂ ਤਕਰੀਬਨ 2.75 ਸਾਲ ਅਸੀਂ ਸੇਵਾ ਕੀਤੀ ਹੈ। ਅਸੀਂ ਹਰ ਸਾਈਡ ਤੋਂ ਕੋਸ਼ਿਸ਼ ਕੀਤੀ ਹੈ ਕਿ Guru ਘਰ ਨੂੰ ਵੱਧ ਤੋਂ ਵੱਧ ਪੈਸੇ ਬਚਾਏ ਜਾਣ, ਜਿੱਧਰੋਂ ਵੀ ਬਚ ਸਕਦੇ ਨੇ ਉਧਰੋਂ ਬਚਾ ਕੇ ਔਰ Guru ਘਰ ਦੀ ਉਸਾਰੀ ਕੀਤੀ ਜਾਏ। ਇਹ ਸਾਰੀ ਜੋ ਵੀ ਇਸ Guru ਘਰ ਦੀ ਵਡਿਆਈ ਹੈ, ਉਹ ਸਾਰੀਆਂ ਸੰਗਤਾਂ ਨੂੰ ਜਾਂਦੀ ਹੈ, ਕਿਉਂਕਿ ਅਸੀਂ ਤੇ ਤੁਹਾਡੇ ਨਾਲ ਦੇ ਹੀ ਸੇਵਾਦਾਰ ਹੈਗੇ ਹਾਂ, ਤੁਹਾਡੇ ਹੀ ਬਣਾਏ ਹੋਏ ਸੇਵਾਦਾਰ ਸੀਗੇ। ਜਿਤਨੀ ਸਾਡੇ ਤੋਂ ਵੱਧ ਤੋਂ ਵੱਧ ਸੇਵਾ ਹੋ ਸਕੀ ਹੈ, ਉਹ ਅਸੀਂ ਕੀਤੀ ਹੈ। ਉਸ ਤੋਂ ਅੱਗੇ ਵੀ ਜੋ ਸਾਡੇ ਕੋਲ ਸੇਵਾ ਹੋਵੇਗੀ, ਅਸੀਂ ਸੇਵਾ ਮੁਕਤ ਨਹੀਂ ਹੈਗੇ, ਇੱਕ ਕਿਸਮ ਦੇ ਅਸੀਂ ਨਾਲ ਹੀ ਸੇਵਾਦਾਰ ਹੈਗੇ ਹਾਂ, ਕਿਉਂਕਿ Guru ਘਰ ਦੇ ਵਿੱਚ ਸੇਵਾ ਹੀ ਸਭ ਤੋਂ ਵੱਡੀ ਇੱਕ ਚੀਜ਼ ਹੈ ਜਿਹੜੀ ਕਿ ਅਸੀਂ ਕਰਨ ਵਾਸਤੇ ਇੱਥੇ ਆਉਂਦੇ ਹਾਂ। ਬਾਣੀ ਸੁਣਨੀ ਔਰ ਸੇਵਾ ਕਰਨੀ, ਦੋ ਹੀ ਕੰਮ ਹੈਗੇ ਨੇ। ਇਸ ਕਰਕੇ ਕਦੇ ਵੀ ਸਾਨੂੰ ਤੁਸੀਂ ਜਿਹੜੀ ਨਵੀਂ ਕਮੇਟੀ ਬਣੀ ਹੋਈ ਹੈ, ਇਹ ਕਦੇ ਵੀ ਸਾਨੂੰ ਇਹ ਨਾ ਸਮਝੇ ਕਿ ਅਸੀਂ ਇਹਨਾਂ ਤੋਂ ਅਲੱਗ ਹੈਗੇ ਹਾਂ, ਇਹਨਾਂ ਦੇ ਨਾਲ ਹੈਗੇ ਹਾਂ। ਜਿੱਥੇ ਵੀ ਕਹਿਣਗੇ, ਜਿੱਥੇ ਵੀ ਸਾਨੂੰ ਬੁਲਾਉਣਗੇ, ਜਿਹੜੀ ਵੀ ਸੇਵਾ ਬਖਸ਼ਣਗੇ, ਅਸੀਂ ਉਹ ਹਰ ਹਾਲਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕਰਾਂਗੇ ਵੀ।
ਦੂਸਰੀ ਬੇਨਤੀ ਹੈ ਕਿ ਮੈਂ ਸੰਗਤਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਹ ਸਾਰਾ ਸਹਿਯੋਗ ਦਿੱਤਾ ਔਰ ਇਹ Guru ਘਰ ਬਣਾਇਆ ਜਾ ਸਕਿਆ ਹੈ। ਅਸੀਂ ਕੁਝ ਨਹੀਂ ਕਰ ਸਕਦੇ, ਸਿਰਫ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ Guru ਦੇ ਸਹਿਯੋਗ ਦੇ ਨਾਲ। Guru ਨੇ ਹੁਕਮ ਦਿੱਤਾ, ਸੰਗਤਾਂ ਨੂੰ, ਸੰਗਤਾਂ ਨੇ ਮਾਇਆ ਦੀ ਸੇਵਾ ਕੀਤੀ, ਇਹ ਉਸਾਰੀ ਹੋ ਗਈ। ਅਸੀਂ ਤੇ ਸਿਰਫ ਸੇਵਾਦਾਰ ਹਾਂ ਔਰ ਸੇਵਾ ਹੀ ਕਰ ਸਕਦੇ ਹਾਂ। ਉਹ ਭੁੱਲਾਂ ਚੁੱਕਾਂ ਦੀ ਮਾਫੀ, 3 ਸਾਲ 2.75 ਸਾਲ ਦੇ ਵਿੱਚ ਕੋਈ ਸੇਵਾ ਕਰਦਿਆਂ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ, ਕਿਸੇ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ ਜਾਂ ਕਿਸੇ ਦੇ ਸ਼ਾਨ ਦੇ ਵਿੱਚ ਕੋਈ ਖਿਲਾਫ ਕੋਈ ਉੱਚੀ ਨੀਵੀਂ ਗੱਲ ਕਹੀ ਗਈ ਹੋਵੇ, ਅਸੀਂ ਉਹਦੇ ਖਿਮਾ ਦੇ ਜਾਚਕ ਹੈਗੇ ਹਾਂ। ਔਰ ਇਸ ਕਰਕੇ ਸਾਰੀ ਸੰਗਤ ਤੋਂ ਬੇਨਤੀ ਕਰਦੇ ਹਾਂ ਕਿ ਸਾਨੂੰ Guru ਦੀ ਸੰਗਤ ਜ਼ਰੂਰ ਮਾਫ ਕਰੇਗੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।